ਹਾਂ, ਮੈਂ ਬਈ ਆ ਗਿਆ ਗੱਡੀ ਲੈ ਕੇ ਮਗਰ ਹੈ।
ਕੋਈ ਨਹੀਂ ਵੀਰੇ,
ਆ ਗਿਆ।
ਨਹੀਂ, ਕੋਈ ਨਹੀਂ ਭਾਈ।
ਦੇਖੋ, ਹਾਂ, ਅੱਗੇ ਬਾਕੀ ਗਈ ਸਰ।
ਗੁਰਵਿੰਦਰ, ਪਿੱਛੇ ਹੀ।
ਪ੍ਰਯਾਗ।
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਜਨਸੇਵਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ 98552 33333 ਤੇ ਕਾਲ ਆਈ ਸੀ ਕਿ ਭਾਗੋ ਰੋਡ ਕੋਲੇ ਇੱਕ ਆਟੋ ਪਲਟ ਗਿਆ ਜੀ ਤੇ ਕਾਰ ਤੇ ਆਟੋ ਦੀ ਟੱਕਰ ਹੋਈ ਹੈ, ਜਿੱਥੇ ਕਿ 12 ਬੱਚੇ ਸਹਾਰੇ ਟੀਮ ਸਿਵਲ ਹਸਪੀਟਲ ਲੈ ਕੇ ਆਈ ਹੈ।
ਅੱਛਾ, ਕਿਸ ਕਿਸ ਚੀਜ਼ ਦੀ ਟੱਕਰ ਹੋਈ?
ਇਹ ਜੀ ਕਾਰ ਤੇ ਆਟੋ ਦੀ ਟੱਕਰ ਹੋਈ ਹੈ। ਇਹ ਕਹਿੰਦੇ ਵੀ ਆਟੋ ਨਿਕਲ ਰਿਹਾ ਸੀ ਮੋੜ ਤੋਂ ਤੇ ਕਾਰ ਤੇਜ਼ ਸੀ, ਵਿੱਚ ਆ ਕੇ ਵੱਜੀ।
ਅੱਛਾ, ਹਾਲਾਤ ਕੀ ਨੇ?
ਹਾਲਾਤ ਜੀ ਊਂ ਠੀਕ ਆ, ਬਾਕੀ ਥੋੜੀ ਮੋਟੀਆਂ ਸੱਟਾਂ ਤੇ ਇਲਾਜ ਚੱਲ ਰਿਹਾ ਉਹਨਾਂ ਦਾ।
ਕਿੰਨੇ ਬੱਚੇ ਜ਼ਖਮੀ ਕਿੰਨੇ?
ਇਹ ਜੀ ਟੋਟਲ 12 ਲਿਆਂਦੇ ਆ ਜੀ, ਬਾਕੀ ਇੱਕ ਦੋ ਕਹਿੰਦੇ ਹੋਰ ਆ, ਅਜੇ ਉਹ ਆ ਰਹੇ।
ਸਾਰੇ ਬੱਚੇ ਇੱਕੋ ਆਟੋ ਤੇ ਸੀ?
ਇਹ ਸਾਰੇ ਬੱਚੇ ਇੱਕ ਆਟੋ ਤੇ ਸੀਗੇ ਜੀ, ਤਾਂ ਕਰਕੇ ਇੱਕ ਕੱਟ ਤੇ ਪਤਾ ਨਹੀਂ ਲੱਗਾ, ਕਾਰ ਆ ਕੇ ਹਿੱਟ ਕਰ ਗਈ ਵਿੱਚ।
ਆਟੋ ਦੀ ਕੰਡੀਸ਼ਨ ਕਿਸ ਤਰ੍ਹਾਂ?
ਆਟੋ ਦਾ ਹੀ ਪੂਰੀ ਤਰ੍ਹਾਂ ਭੰਨਿਆ ਗਿਆ ਤੇ ਬਾਕੀ
ਬਾਈ ਜੀ, ਅਸੀਂ ਐਕਸੀਡੈਂਟ ਹੋਣ ਤੋਂ ਬਾਅਦ ਆਏ ਆ ਇੱਥੇ। ਬਾਅਦ ਚ ਪਤਾ ਲੱਗਿਆ ਵੀ ਉਧਰੋਂ ਫੋਰਚੂਨਰ ਤੇਜ਼ ਆ ਰਹੀ ਸੀਗੀ, ਆਟੋ ਵਾਲਾ ਕ੍ਰਾਸ ਕਰਨ ਲੱਗਾ ਸੀਗਾ ਤੇ ਉਹ ਤੇਜ਼ ਸੀਗੀ, ਉਹਦੀ ਸਪੀਡ ਹੌਲੀ ਹੋਈ ਨਹੀਂ, ਉਹਨੇ ਆਟੋ ਦੇ ਵਿੱਚ ਮਾਰੀ, ਬੱਚੇ ਜ਼ਖਮੀ ਹੋਏ ਆ। ਪਰ ਅੱਧਾ ਘੰਟਾ ਹੋ ਗਿਆ, ਹਜੇ ਤੱਕ ਪੁਲਿਸ ਪ੍ਰਸ਼ਾਸਨ ਕੋਈ ਨਹੀਂ ਇੱਥੇ ਪਹੁੰਚਿਆਗਾ। ਐਂਬੂਲੈਂਸ ਮੈਕਸ ਹਸਪਤਾਲ ਚੋਂ ਆ ਗਿਆ।
ਬੱਚਿਆਂ ਦਾ ਜੀ ਅੱਡੋ ਅੱਡ ਲੈ ਗਏ ਸੀ ਹਸਪਤਾਲ 'ਚ ਚੱਕ ਕੇ ਸਾਡੇ ਆਉਣ ਤੋਂ ਪਹਿਲਾਂ, ਕੁਛ ਡਾਕਟਰ ਕੌਸ਼ਲ ਦੇ ਲੈ ਗਏ ਸੀ, ਕੁਛ ਇੱਥੇ ਸੀਗੇ। ਬੱਚਿਆਂ ਦੀ ਗਿਣਤੀ ਬਾਰੇ ਨਹੀਂ ਪਤਾ ਕਿੰਨੇ ਕੁ, 10-12 ਤਾਂ ਹੋਣਗੇ ਹੀ, ਪੱਕਾ ਨਹੀਂ ਪਤਾ ਵੀ ਕਿੰਨਾ। ਸਾਡੇ ਆਉਣ ਤੋਂ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ ਇੱਥੇ।
ਪੁਲਿਸ ਨਹੀਂ ਪਹੁੰਚੀ ਤੱਕ?
ਨਹੀਂ, ਪੁਲਿਸ ਦਾ ਅੱਧਾ ਘੰਟਾ ਹੋ ਗਿਆ ਜੀ, ਅੱਧੇ ਤੋਂ ਜ਼ਿਆਦਾ 40 ਮਿੰਟ ਹੋ ਚੱਲੇ, ਪਰ ਹਜੇ ਤੱਕ ਨਾ ਕੋਈ PCR ਨਾ ਪੁਲਿਸ ਵਾਲੇ ਕੋਈ ਨਹੀਂ ਆਏ ਗੇ ਤੱਕ। ਆ ਤੁਸੀਂ ਦੇਖ ਹੀ ਸਕਦੇ ਆ ਸਾਰੀ ਪਬਲਿਕ ਕਿੰਨੀ ਆ। ਐਂਬੂਲੈਂਸ ਮੈਕਸ ਹਸਪਤਾਲ ਤੋਂ ਵੀ ਆ ਗਈਆਂ, ਸਹਾਰਾ ਵਾਲਿਆਂ ਦੀਆਂ ਆ ਗਈਆਂ ਤੇ ਨੌਜਵਾਨਾਂ ਦੀਆਂ ਆ ਗਈਆਂ। ਉਹ ਬੱਚਿਆਂ ਨੂੰ ਲੈ ਗਏ ਹਸਪਤਾਲਾਂ ਚੋਂ ਚੱਕ ਕੇ ਵੀ ਲੈ ਗਏ ਆ, ਪਰ ਪੁਲਿਸ ਦਾ ਹਜੇ ਤੱਕ ਵੀ ਤੁਸੀਂ ਦੇਖ ਰਹੇ ਆ ਵੀ ਕੋਈ ਵੀ ਨਹੀਂ ਆਈਗੀ।
ਅਗਲਾ ਇੱਧਰ ਨੂੰ ਟੀ ਪੁਆਇੰਟ ਨੂੰ। ਸੈਕਿੰਡ ਹੈ ਕਿ ਆਟੋ ਵਾਲਿਆਂ ਦਾ ਤਾਂ ਸਾਨੂੰ ਸਾਰਿਆਂ ਨੂੰ ਹੀ ਪਤਾ ਕਿ ਇੱਕ ਆਟੋ ਦੇ ਵਿੱਚ ਤੁਸੀਂ 10 ਜਾਂ 12 ਜਵਾਕ ਲੱਦੇ ਵੀ ਆ, ਸੇਫਟੀ ਸਿਕਿਉਰਿਟੀ ਕਿੱਥੇ ਆ? ਹਾਦਸਾ ਹੋਇਆ, ਮਾੜੀ ਗੱਲ ਹੈ, ਬੱਚਿਆਂ ਦਾ ਨੁਕਸਾਨ ਹੋਇਆ, ਠੀਕ ਹੈ, ਨਹੀਂ ਹੋਣਾ ਚਾਹੀਦਾ, ਹੋ ਸਕਦਾ ਸਾਡੇ ਬੱਚੇ ਵੀ ਹੋਣ, ਪਰ ਯਾਰ ਆਟੋਜ਼ ਜਿਹੜੇ ਹੈਗੇ ਆ, ਜ਼ਿਲ੍ਹਾ ਪ੍ਰਸ਼ਾਸਨ ਜਾਂ ਟ੍ਰੈਫਿਕ ਪੁਲਿਸ ਨੂੰ ਇਹਨਾਂ ਤੇ ਗੌਰ ਕਰਨਾ ਚਾਹੀਦਾ। ਇਹੀ ਕੋਈ ਕਾਰ ਹੁੰਦੀ ਤਾਂ ਸ਼ਾਇਦ ਜਿਹੜਾ ਹੈਗਾ ਕੈਜੂਅਲਟੀ ਘੱਟ ਹੋਵੇ, ਪਰ ਆਟੋਜ਼ ਦੇ ਉੱਤੇ ਕੈਜੂਅਲਟੀ ਜ਼ਿਆਦਾ।
ਲੋਕ ਕਹਿ ਰਹੇ ਆ ਵੀ ਇਹਨੂੰ ਆਪਣੇ ਕੋਈ ਬੱਚਾ ਚਲਾ ਰਿਹਾ ਸੀ ਜਾਂ ਗੱਡੀ ਤੇਜ਼ ਆ ਰਹੀ ਸੀ।
ਉਹ ਤਾਂ ਨਹੀਂ, ਮੌਕੇ ਤੇ ਤਾਂ ਮੁੰਡਾ ਨੌਜਵਾਨ ਮੁੰਡਾ ਹੈਗਾ, 25 ਸਾਲ ਗੱਡੀ ਤੇਜ਼ ਹੋ ਸਕਦੀ ਆ, ਠੀਕ ਹੈ, ਕਿਉਂਕਿ ਹੈਵੀ ਗੱਡੀ ਹੈ, ਤੇਜ਼ ਚੱਲਦੀਆਂ, ਆਪਣੇ ਸਪੀਡ ਲਿਮਟ ਵੀ ਹੈ ਨਹੀਂ, ਕੰਟਰੋਲ ਵੀ ਹੈ ਨਹੀਂ ਕਿਸੇ ਸਿਸਟਮ ਦਾ।
ਗੱਡੀ ਤੇਜ਼ ਆ ਰਹੀ ਸੀ,
ਲਾਈਟਾਂ ਹੁੰਦੀਆਂ, ਲਾਈਟਾਂ ਤੋਂ ਬੰਦਾ ਹਰ ਕੋਈ ਭੱਜਦਾ, ਤਾਂ ਲੋਕਾਂ ਦਾ ਤਾਂ ਚਲੋ ਤੇਜ਼ੀ ਦਾ ਪਤਾ ਨਹੀਂ ਕੀ ਮਾਈਂਡ 'ਚ ਰਹਿੰਦੀ ਹੈ ਸਾਰਾ ਦਿਨ ਲੋਕਾਂ ਦੀ, ਪਰ ਘੱਟੋ ਘੱਟ ਜਿਹੜਾ ਹੈਗਾ ਸਿਸਟਮ ਵੀ ਸਹੀ ਹੋਣਾ ਚਾਹੀਦਾ।
ਕੀ ਗੱਲ ਹੋਈ ਸੀ?
ਇੱਥੇ ਐਕਸੀਡੈਂਟ ਹੋ ਗਿਆ ਸਰ ਜੀ, ਆਪਣਾ 100 ਫੁੱਟੀ ਰੋਡ ਤੇ ਜੀ। ਮੈਂ ਸਾਹਮਣੇ ਰੋਟੀ ਖਾਈ ਜਾਂਦਾ ਸੀਗਾ, ਉਧਰੋਂ ਆਟੋ ਰਿਹਾ ਸੀ, ਸੜਕ ਪਾਰ ਕਰ ਰਿਹਾ ਸੀਗਾ ਤੇ ਉਧਰੋਂ ਗੱਡੀ ਤੇਜ਼ ਆ ਰਹੀ ਸੀਗੀ ਜੀ, ਉਹ ਆਟੋ ਦੇ ਵਿੱਚ ਵੱਜ ਗਈ ਜੀ। ਬੱਚਿਆਂ ਦੇ ਸੱਟਾਂ ਬਹੁਤ ਹੈ ਜੀ। ਹਾਂਜੀ।
ਜੀ ਸਰ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਇੱਕ ਐਕਸੀਡੈਂਟ ਹੋਇਆ?
ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲੇ ਹੁਣੇ, ਇੱਕ ਆਟੋ ਤੇ ਇੱਕ ਫੋਰਚੂਨਰ ਗੱਡੀ ਦਾ ਐਕਸੀਡੈਂਟ ਹੋਇਆ ਹੈਗਾ ਤੇ ਆਟੋ ਦੇ ਵਿੱਚ ਕੋਈ ਸਕੂਲ ਵਾਲੇ ਬੱਚੇ ਸੀ, ਉਹਨਾਂ ਨੂੰ ਲਾਈਕ ਛੱਡਣ ਜਾ ਰਹੇ ਹੋਣੇ ਆ ਘਰ ਤੇ ਉਹ ਰੋਡ ਕ੍ਰਾਸ ਕਰ ਰਹੇ ਸੀ ਤੇ ਇੱਕ ਗੱਡੀ ਆਈ ਹੈ ਤੇ ਉਹ ਆਪਸ ਐਕਸੀਡੈਂਟ ਹੋਇਆ ਤੇ ਉਸ ਨੂੰ ਹੁਣ ਵੈਰੀਫਾਈ ਕਰ ਮੌਕੇ ਤੇ ਆਏ ਆ ਤੇ ਮੁਕੱਦਮਾ ਦਰਜ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਕਿਸ ਤਰ੍ਹਾਂ ਬੱਚਿਆਂ ਦੀ ਕਿਵੇਂ ਹਾਲਤ ਹੈ?
ਜੋ ਉਹਨੇ ਪ੍ਰੀਲਿਮਿਨਰੀ ਇੱਥੋਂ ਪਤਾ ਲੱਗਿਆ ਜੀ, ਇਹ ਦੱਸ ਰਹੇ ਨੇ ਵੀ ਉਸ ਬੱਚੇ ਤਾਂ ਠੀਕ ਨੇ ਜੀ, 8-10 ਬੱਚੇ ਸੀਗੇ ਆਟੋ ਦੇ ਵਿੱਚ ਤੇ ਬੱਚੇ ਫਿਲਹਾਲ ਤੇ ਇਹੀ ਪਤਾ ਲੱਗਿਆ ਵੀ ਬੱਚੇ ਠੀਕ ਨੇ, ਬਾਕੀ ਅਸੀਂ ਹਸਪੀਟਲ ਜਾ ਕੇ ਵੈਰੀਫਾਈ ਕਰਦੇ ਹਾਂ।
ਗੱਡੀ ਵਾਲਾ ਕੌਣ ਸੀ ਕੋਈ ਉਹ ਵੀ ਬਾਰੇ?
ਗੱਡੀ ਇੱਥੇ ਉਹ ਮੌਕੇ ਤੇ ਛੱਡ ਕੇ ਭੱਜ ਗਏ ਜੀ, ਗੱਡੀ ਅਸੀਂ ਕਬਜ਼ੇ 'ਚ ਲੈ ਲਈ ਹੈ। ਇੱਥੋਂ ਅਸੀਂ ਗੱਡੀ ਹੁਣ ਥਾਣੇ ਲੈ ਕੇ ਜਾਵਾਂਗੇ, ਇੱਥੋਂ ਨੰਬਰ ਵਗੈਰਾ ਹੈਗਾ ਗੱਡੀ ਤੇ, ਤੇ ਉੱਥੋਂ ਅਸੀਂ ਉਹਦੀ ਮਾਲਕੀ ਵੈਰੀਫਾਈ ਕਰਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਡਾਕਟਰ ਗੁੱਡ ਨੇਮ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, EMO civil hospital Bathinda.
ਹੁਣੇ ਇੱਕ ਐਮਰਜੈਂਸੀ ਆਈ ਹੈ, ਕਿੰਨੇ ਬੱਚੇ ਸੀ, ਕੀ ਕਾਰਨ ਲੱਗਦਾ ਔਰ ਕਿੰਨੀਆਂ ਕੁ ਸੱਟਾਂ ਨੇ ਬੱਚਿਆਂ ਦੀਆਂ?
ਸਾਡੇ ਕੋਲ ਜੀ ਲਗਭਗ 11 ਬੱਚੇ ਤੇ ਇੱਕ ਆਟੋ ਡਰਾਈਵਰ ਨੂੰ 108 ਐਂਬੂਲੈਂਸ ਅਤੇ ਸਹਾਰਾ ਜਨ ਸੇਵਾ ਦੁਆਰਾ ਸਾਡੇ ਕੋਲ ਲਿਆਂਦਾ ਗਿਆ ਹੈ। ਉਹਨਾਂ ਦੇ ਦੱਸਣ ਮੁਤਾਬਕ ਬਠਿੰਡੇ ਦੀ 100 ਫੁੱਟੀ ਰੋਡ ਤੇ ਕਿਸੇ ਇਹ ਆਟੋ ਦੇ ਵਿੱਚ ਸੀਗੇ ਤੇ ਕਿਸੇ ਕਾਰ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਜੀ। ਬੱਚੇ ਤੇ ਆਟੋ ਡਰਾਈਵਰ ਹਜੇ ਇਲਾਜ ਅਧੀਨ ਚੱਲ ਰਹੇ ਨੇ ਤੇ ਹਜੇ ਮੁੱਢਲੇ ਹਾਲਾਤਾਂ ਤੋਂ ਪਤਾ ਲੱਗਿਆ ਹੈ ਕਿ ਇੱਕ ਬੱਚੇ ਦੇ ਪੱਟ ਦਾ ਫ੍ਰੈਕਚਰ ਹੈਗਾ, ਥਾਈ ਫ੍ਰੈਕਚਰ ਹੈ ਤੇ ਬਾਕੀਆਂ ਨੂੰ ਹਜੇ ਅਸੀਂ ਐਕਸਰੇ ਵਗੈਰਾ ਕਰਾ ਕੇ ਸਿਚੁਏਸ਼ਨ ਹੋਰ ਕਲੀਅਰ ਹੋ ਜਾਊਗੀ।
ਖਤਰੇ ਤੋਂ ਬਾਹਰ ਨੇ ਸਰ ਤਕਰੀਬਨ ਸਾਰੇ ਬੱਚੇ ਹੁਣ ਤੱਕ?
ਤਕਰੀਬਨ ਸਾਰੇ ਬੱਚੇ ਜੀ ਲਗਭਗ ਖਤਰੇ ਤੋਂ ਬਾਹਰ ਲੱਗ ਰਹੇ ਨੇ, ਫਿਰ ਵੀ ਹਜੇ ਅਸੀਂ ਇਹਨਾਂ ਦੀਆਂ ਰਿਪੋਰਟਾਂ ਦੀ ਉਡੀਕ ਕਰ ਰਹੇ ਹਾਂ।
ਜ਼ਿਆਦਾ ਕਿੱਥੇ ਕਿੱਥੇ ਚੋਟਾਂ ਸਰ, ਡਾਕਟਰ ਸਾਹਿਬ ਤੁਸੀਂ ਵੇਖੇ ਹੋਣੇ, ਐਗਜ਼ਾਮਿਨ ਕੀਤੇ ਬੱਚੇ ਸਰ?
ਜ਼ਿਆਦਾਤਰ ਬੱਚਿਆਂ ਦੇ ਜੀ ਸਿਰ 'ਤੇ ਸੱਟਾਂ ਨੇ, ਬਾਹਾਂ 'ਤੇ ਨੇ ਅਤੇ ਇੱਕ ਜਿਵੇਂ ਕਿ ਮੈਂ ਦੱਸ ਰਿਹਾ ਇੱਕ ਬੇਟੀ ਦਾ ਲੱਤ ਦਾ।